ਸਾਹਮਣੇ ਵਿਰਾਜਮਾਨ ਵਿਦਵਾਨ ਸੱਜਣ ਅਤੇ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੰਨੀ ਕੁ ਬੇਨਤੀ ਕਰਨਾ ਚਾਹਾਂਗਾ ਕਿ ਇਹ ਜਿਹੜਾ ਵਿਸ਼ੇ ਬਾਰੇ ਮੈਂ ਗੱਲ ਕਰਨੀ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਭਾਖਾ, ਇਹ ਬਹੁਤ ਹੀ ਪਵਿੱਤਰ ਅਤੇ ਬਹੁਤ ਗੁੰਝਲਦਾਰ ਜਟਲ ਵਿਸ਼ਾ ਹੈ ਤੇ ਮੈਂ ਆਪਣੀ ਸੀਮਤ ਬੁੱਧੀ ਨਾਲ ਕੁਝ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗਾ। ਮੇਰੀ ਇਹ ਕੋਸ਼ਿਸ਼ ਸਿਰਫ ਇਸ ਗੁੰਝਲਦਾਰ ਵਿਸ਼ੇ ਦੇ ਵਿੱਚ ਗੱਲ ਨੂੰ ਅੱਗੇ ਤੋਰਨ ਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਬਾਣੀ ਦੇ ਉਣਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸਮੁੱਚੀ ਗੁਰਬਾਣੀ ਬਾਰੇ ਬਹੁਤੇ ਵਿਆਕਰਨਕਾਰਾਂ ਦੇ, ਭਖਾਈ ਮਾਹਰਾਂ ਦੇ ਇਹ ਵਿਚਾਰ ਨੇ ਕਿ ਗੁਰੂ ਗ੍ਰੰਥ ਸਾਹਿਬ ਇੱਕ ਤੋਂ ਵੱਧ ਬੋਲੀਆਂ ਦੇ ਵਿੱਚ ਰਚੀ ਗਈ ਬਾਣੀ ਆ। ਇਸੇ ਲੜੀ ਦੇ ਤਹਿਤ ਹੀ ਇਹ ਕਿਹਾ ਜਾਂਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਪੂਰਬਲੇ ਬਾਣੀਕਾਰਾਂ ਨਾਲੋਂ ਵੱਖਰੀ ਹੈ। ਜਦੋਂ ਅਸੀਂ ਕਿਸੇ ਪੁਰਾਤਨ ਲਿਖਤ ਦੀ ਭਾਖਾ ਦੀ ਗੱਲ ਕਰਦੇ ਹਾਂ ਤਾਂ ਇਹ ਵਿਆਕਰਣ ਵਾਲੇ ਕਾਰਜ ਨਾਲੋਂ ਵਧੇਰੇ ਔਖਾ ਹੁੰਦਾ। ਉਹਦਾ ਕਾਰਨ ਇਹ ਹੈ ਕਿ ਜਿਹੜੀ ਵਿਆਕਰਣ ਹੈ ਉਹ ਰਚਨਾ ਦੀਆਂ ਬਣਤਰਾਂ, ਵਾਕ ਬਣਤਰਾਂ, ਸ਼ਬਦ ਬਣਤਰਾਂ ਦੇ ਵਿੱਚੋਂ ਲੁਕੀ ਹੋਈ ਲੱਭ ਜਾਂਦੀ ਹੈ, ਪਰ ਜਿਹੜਾ ਭਾਖਾ ਦਾ ਮਸਲਾ ਹੈ, ਭਾਖਾ ਕਿਹੜੀ ਹੈ, ਕਿੰਨੀਆਂ ਭਾਖਾਵਾਂ ਨੇ ਜਾਂ ਕਿਸੇ ਹੋਰ ਭਾਖਾ ਦਾ ਪ੍ਰਭਾਵ ਹੈ, ਇਹ ਮਸਲਾ ਭਾਸ਼ਾ ਵਿਗਿਆਨਕ ਹੋਣ ਦੇ ਨਾਲ ਨਾਲ ਧਾਰਮਿਕ, ਅਧਿਆਤਮਿਕ ਤੇ ਰਾਜਨੀਤਿਕ ਖੇਤਰਾਂ ਤੱਕ ਫੈਲ ਜਾਂਦਾ। ਮੇਰੇ ਇਸ ਗੱਲਬਾਤ ਦਾ ਘੇਰਾ ਸਿਰਫ ਭਾਖਾ ਵਿਗਿਆਨਕ ਤੇ ਵਿਆਕਰਣ ਤੱਕ ਸੀਮਿਤ ਰਹੇਗਾ। ਇਤਿਹਾਸਕ ਭਾਸ਼ਾ ਵਿਗਿਆਨ ਦੇ ਵਿੱਚ ਜਿਹੜਾ ਤਰੀਕਾਕਾਰ ਅਪਣਾਇਆ ਜਾਂਦਾ ਹੈ ਲਿਖਤਾਂ ਦੀ ਭਾਖਾ ਬਾਰੇ ਗੱਲ ਕਰਨ ਦਾ, ਉਹ ਤਿੰਨ ਆਧਾਰ ਤੇ ਹੈ। ਧੁਨਿਆਤਮਿਕ ਆਧਾਰ, ਜਿਹਦੇ ਵਿੱਚ ਧੁਨੀਆਂ ਦੇ ਆਧਾਰ ਤੇ ਗੱਲ ਕੀਤੀ ਜਾਂਦੀ ਹੈ, ਵਿਆਕਰਣਿਕ ਰੂਪਾਂਤਰਣ ਦੇ ਆਧਾਰ ਤੇ, ਸ਼ਬਦਾਂ ਦੇ ਵੱਖਰੇ ਵੱਖਰੇ ਵਿਆਕਰਣਿਕ ਰੂਪਾਂ ਦੇ ਆਧਾਰ ਤੇ, ਤੇ ਤੀਜਾ ਸ਼ਬਦਾਵਲੀ ਦੇ ਆਧਾਰ ਤੇ। ਅਸੀਂ ਇਹਨਾਂ ਤਿੰਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਕੁ ਮੇਰੇ ਕੋਲੇ ਸਮਾਂ ਹੈ। ਇਹਦੇ ਵਿੱਚ ਪ੍ਰਮੁੱਖ ਸਰੋਤ ਜੋ ਵਾਚੇ ਗਏ ਨੇ ਉਹਨਾਂ ਦੇ ਵਿੱਚ ਵਿਆਕਰਨਾਂ ਨੇ ਤੇ ਗੁਰੂ ਸਾਹਿਬ ਦੇ ਬਾਰੇ ਵੱਖਰੇ ਤੌਰ ਤੇ ਜੋ ਕਾਰਜ ਨੇ ਉਹ ਨੇ। ਵਿਆਕਰਨਾਂ ਦੇ ਵਿੱਚੋਂ ਕੁਛ ਮੋਟੇ-ਮੋਟੇ ਜਿਹੇ ਹਵਾਲੇ, ਟਰੰਪ ਕੋਈ ਵੱਖਰੇ ਤੌਰ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੀ ਭਾਖਾ ਬਾਰੇ ਵਿਚਾਰ ਨਹੀਂ ਕਰਦੇ। ਉਹ ਸਮੁੱਚੇ ਰੂਪ ਦੇ ਵਿੱਚ ਇੰਨੀ ਕੁ ਗੱਲ ਲਿਖਦੇ ਨੇ ਕਿ ਗੁਰੂ ਸਾਹਿਬਾਨਾਂ ਦੀ ਭਾਖਾ ਦਾ ਮੁਹਾਵਰਾ ਪੰਜਾਬੀ ਤੇ ਹਿੰਦੂਈ ਦਾ ਮਿਸ਼ਰਣ ਹੈ।
ਪ੍ਰੋਫੈਸਰ ਸਾਹਿਬ ਸਿੰਘ ਵੀ ਇਸ ਤਰ੍ਹਾਂ ਦੇ ਵਿਚਾਰ ਦਿੰਦੇ ਨੇ ਕਿ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਵੱਖੋ ਵੱਖਰੇ ਸਮਿਆਂ ਦੇ ਵਿੱਚ ਰਚਨ ਦਾ ਸਮਾਂ ਹੈ ਤੇ ਵੱਖੋ ਵੱਖ ਇਲਾਕਿਆਂ ਦੇ ਵਿੱਚ ਉਸਰੀ ਹੈ। ਤੇ ਗੁਰੂ ਸਾਹਿਬ ਦੇ ਪ੍ਰਸੰਗ ਦੇ ਵਿੱਚ ਉਹ ਸਿਰਫ ਇੰਨਾ ਹੀ ਕਹਿੰਦੇ ਨੇ ਕਿ ਉਹਨਾਂ ਸਮਿਆਂ ਵੇਲੇ ਹਿੰਦੀ ਅਤੇ ਉਰਦੂ ਦਾ ਵੀ ਪੰਜਾਬੀ ਤੇ ਪ੍ਰਭਾਵ ਸੀ, ਪਰ ਉਹ ਵੱਖਰੇ ਤੌਰ ਤੇ ਇਹ ਨਹੀਂ ਕਹਿੰਦੇ ਕਿ ਗੁਰੂ ਸਾਹਿਬ ਦੀ ਬਾਣੀ ਦੀ ਭਾਖਾ ਦੇ ਉੱਤੇ ਪੰਜਾਬੀ ਦਾ ਜਾਂ ਸੌਰੀ ਹਿੰਦੀ ਦਾ ਜਾਂ ਉਰਦੂ ਦਾ ਕੋਈ ਪ੍ਰਭਾਵ ਹੈ। ਕ੍ਰਿਸਟੋਫਰ ਸ਼ੈਕਲ ਵੀ ਗੁਰੂ ਸਾਹਿਬ ਦੀ ਬਾਣੀ ਨੂੰ ਸਿੱਖਾਂ ਦੀ ਪਵਿੱਤਰ ਭਾਸ਼ਾ ਕਹਿੰਦੇ ਨੇ ਤੇ ਉਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਬਾਰੇ ਕੋਈ ਵੱਖਰਾ ਵਿਸ਼ਲੇਸ਼ਣ ਨਹੀਂ ਕਰਦੇ। ਉਹ ਸਿਰਫ ਇੰਨਾ ਹੀ ਕਹਿੰਦੇ ਨੇ ਕਿ ਬਾਅਦ ਵਾਲੀਆਂ ਜੋ ਸਿੱਖ ਲਿਖਤਾਂ ਨੇ ਉਹ ਬ੍ਰਜ ਦੇ ਵਿੱਚ ਰਚੀਆਂ ਗਈਆਂ, ਪਰ ਗੁਰੂ ਸਾਹਿਬ ਦੀ ਰਚਨਾ ਬਾਰੇ ਉਹਨਾਂ ਦਾ ਵਿਚਾਰ ਨਹੀਂ ਹੈ ਇਸ ਤਰ੍ਹਾਂ ਦਾ। ਹਰਕੀਰਤ ਸਿੰਘ ਨੇ, ਜਿਨ੍ਹਾਂ ਨੇ ਵੱਖਰੇ ਤੌਰ ਤੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਬਾਰੇ ਵੱਖਰਾ ਵਿਸ਼ਲੇਸ਼ਣ ਕੀਤਾ ਵਿਆਕਰਨਿਕ ਰੂਪਾਂ ਦੇ ਆਧਾਰ ਤੇ, ਤੇ ਉਹ ਇਸ ਵਿਚਾਰ ਨੂੰ ਲੈ ਕੇ ਆਏ ਨੇ ਕਿ ਗੁਰੂ ਸਾਹਿਬ ਦੀ ਬਾਣੀ ਬ੍ਰਜ ਵਿੱਚ ਰਚੀ ਗਈ ਹੈ, ਜਿਸ ਦੇ ਵਿੱਚ ਸਾਧੂ ਭਾਸ਼ਾ ਤੇ ਪੰਜਾਬੀ ਦਾ ਰਲਾ ਹੈ। ਇਹਦੇ ਬਾਰੇ ਆਪਾਂ ਇਹ ਅੱਗੇ ਜਾ ਕੇ ਗੱਲ ਕਰਾਂਗੇ। ਇਸੇ ਤਰ੍ਹਾਂ ਜੋਗਿੰਦਰ ਸਿੰਘ ਤਲਵਾੜਾ ਵੀ ਗੁਰੂ ਸਾਹਿਬ ਦੀ ਬਾਣੀ ਬਾਰੇ ਵੱਖਰੇ ਤੌਰ ਤੇ ਕੋਈ ਵਿਸ਼ਲੇਸ਼ਣ ਨਹੀਂ ਕਰਦੇ, ਸਿਰਫ ਜਿੱਥੇ ਜਿੱਥੇ ਬ੍ਰਜ ਦੀ ਗੱਲ ਆਉਂਦੀ ਹੈ ਉੱਥੇ ਉੱਥੇ ਗੁਰੂ ਸਾਹਿਬ ਦੀ ਬਾਣੀ ਦੇ ਵਿੱਚੋਂ ਹਵਾਲੇ ਦਿੰਦੇ ਨੇ। ਤੇ ਇੱਕ ਵਿਆਕਰਣ ਜੋ ਹੁਣੇ ਪਿੱਛੇ ਜੇ ਆਈ ਹੈ, ਉਸ ਦੇ ਵਿੱਚ ਵੀ ਗੁਰੂ ਸਾਹਿਬ ਦੀ ਬਾਣੀ ਨੂੰ ਬ੍ਰਜ ਭਾਖਾ ਦੇ ਵਿੱਚ ਰਚਿਆ ਹੋਇਆ ਦਰਸਾਇਆ ਗਿਆ। ਇਸ ਤੋਂ ਇਲਾਵਾ ਸਾਡੇ ਕੋਲੇ ਜਿਹੜੇ ਖੋਜ ਦੇ ਵਿੱਚੋਂ ਹਵਾਲੇ ਨੇ, ਇੱਕ ਡਾਕਟਰ ਤਾਰਨ ਸਿੰਘ ਜੀ ਦਾ ਹਵਾਲਾ ਹੈ, ਜਿੱਥੇ ਉਹ ਗੁਰੂ ਸਾਹਿਬ ਦੀ ਭਾਖਾ ਨੂੰ ਸਰਲ ਹਿੰਦੀ ਕਹਿੰਦੇ ਨੇ ਤੇ ਉਹਨੂੰ ਕਹਿੰਦੇ ਨੇ ਕਿ ਉਸ ਦੇ ਉੱਤੇ ਪੰਜਾਬੀ ਦੀ ਆਭਾ ਗੁਰੂ ਸਾਹਿਬ ਨੇ ਦਿੱਤੀ। ਡਾਕਟਰ ਗੁਰਚਰਨ ਸਿੰਘ ਵੀ ਗੁਰੂ ਸਾਹਿਬ ਦੀ ਭਾਖਾ ਨੂੰ ਬ੍ਰਜ ਦਾ, ਦਾ ਪ੍ਰਭਾਵ ਵਾਲੀ ਭਾਖਾ ਮੰਨਦੇ ਨੇ। ਡਾਕਟਰ ਪ੍ਰੇਮ ਪ੍ਰਕਾਸ਼ ਵੀ ਗੁਰੂ ਸਾਹਿਬ ਦੀ ਭਾਸ਼ਾ ਨੂੰ ਬ੍ਰਜ ਭਾਸ਼ਾ ਕਹਿੰਦੇ ਨੇ ਤੇ ਇਹ ਇਹਦਾ ਕਾਰਨ ਉਹ ਸ਼ਬਦਾਵਲੀ ਤੇ ਉਹ ਅੰਤਕ ਬੋਲੀ ਦਾ ਹੋਣਾ ਦਰਸਾਉਂਦੇ ਨੇ। ਡਾਕਟਰ ਬਲਬੀਰ ਸਿੰਘ ਦਿਲ ਨੇ ਜੋ ਇਹਨਾਂ ਵਿਚਾਰਾਂ ਨੂੰ ਨਕਾਰ ਕੇ ਕਹਿੰਦੇ ਨੇ ਕਿ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਬ੍ਰਜ ਜਾਂ ਹਿੰਦੀ ਦਾ ਕੋਈ ਪ੍ਰਭਾਵ ਨਹੀਂ ਹੈ, ਉਹ ਭਾਖਾ ਪੰਜਾਬੀ ਹੈ। ਡਾਕਟਰ ਗੁਰਮੇਲ ਸਿੰਘ ਦਾ ਇੱਕ ਲੇਖ ਦੋ ਹਜ਼ਾਰ ਤੇਈ ਦੇ ਵਿੱਚ ਛਪਿਆ, ਉਹਦੇ ਵਿੱਚ ਵੀ ਉਹ ਗੁਰੂ ਸਾਹਿਬ ਦੀ ਬਾਣੀ ਨੂੰ, ਦੀ ਭਾਖਾ ਨੂੰ ਬ੍ਰਜ ਕਹਿੰਦੇ ਨੇ। ਬ੍ਰਜ ਭਾਖਾ ਦੇ ਸੰਬੰਧੀ ਤਿੰਨ ਗੱਲਾਂ, ਦੋ ਗੱਲਾਂ ਪ੍ਰਮੁੱਖ ਨੇ। ਇੱਕ ਸ਼ਬਦਾਵਲੀ ਦੇ ਵਿਆਕਰਨਿਕ ਰੂਪ, ਜਿਹਦੇ ਆਧਾਰ ਤੇ ਗੁਰੂ ਸਾਹਿਬ ਦੀ ਭਾਸ਼ਾ ਨੂੰ ਬ੍ਰਜ ਕਿਹਾ ਜਾਂਦਾ, ਤੇ ਦੂਜਾ ਧੁਨੀਆਂ ਦੇ ਪਰਿਵਰਤਨ ਤੇ ਉਹ ਅੰਤਕ ਹੋਣਾ, ਕਿ ਉਹ ਅੰਤਕ ਸ਼ਬਦਾਵਲੀ ਬਹੁਤੀ ਹੈ ਗੁਰੂ ਸਾਹਿਬ ਦੀ ਭਾਸ਼ਾ ਦੇ ਵਿੱਚ, ਜਿਹਦੇ ਕਰਕੇ ਅਸੀਂ ਉਹਨੂੰ ਬ੍ਰਜ ਮੰਨਦੇ ਹਾਂ।
ਇਸ ਪ੍ਰਸੰਗ ਦੇ ਵਿੱਚ ਥੋੜ੍ਹੇ ਜਿਹੇ ਹਵਾਲੇ ਮੈਂ ਵਿਆਕਰਨ ਦੇ ਦੇਵਾਂਗਾ ਤੇ ਥੋੜ੍ਹੇ ਜਿਹੇ ਹਵਾਲੇ ਸ਼ਬਦਾਵਲੀ ਦੇ ਦੇਵਾਂਗਾ। ਪਰਚਾ ਕਾਫੀ ਲੰਬਾ ਹੈ, ਮੇਰੇ ਕੋਲ ਓਨਾ ਸਮਾਂ ਨਹੀਂ ਹੈ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਓਨੀ ਗੱਲ ਕਰ ਸਕਾਂ। ਇਹਦੇ ਵਿੱਚ ਅਸੀਂ ਪੜਨਾਵਾਂ ਨੂੰ ਚੁਣਿਆ ਤੇ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਲਗਭਗ ਪਚਾਨਵੇਂ ਪੜਨਾਮ ਰੂਪ ਵਰਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਚਾਲੀ ਪੜਨਾਮ ਰੂਪ ਤਿੰਨ ਜਾਂ ਤਿੰਨ ਤੋਂ ਵੱਧ ਵਾਰ ਵਰਤੇ ਗਏ ਨੇ, ਤੇਰਾਂ ਪੜਨਾਮ ਰੂਪ ਦੋ ਵਾਰ ਆਏ ਨੇ ਤੇ ਬਿਆਲੀ ਦੇ ਕਰੀਬ ਪੜਨਾਮ ਰੂਪ ਸਿਰਫ ਇੱਕ ਵਾਰ ਵਰਤੇ ਗਏ ਨੇ। ਦਸ ਕੁ ਪੜਨਾਮ ਰੂਪ ਨੇ ਜਿਹੜੇ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਵਿੱਚ ਆਏ ਨੇ। ਇੱਥੇ ਮੈਂ ਇਹ ਜ਼ਿਕਰ ਕਰਨਾ ਲਾਜ਼ਮੀ ਸਮਝਦਾ ਕਿ ਇਹ ਸਾਰੇ ਜਿਹੜੇ ਅੰਕੜੇ ਨੇ ਉਹ ਆਨਲਾਈਨ ਜਿਹੜੇ ਸੌਫਟਵੇਅਰ ਨੇ, ਜਿਨ੍ਹਾਂ ਦੇ ਵਿੱਚ ਇਸ਼ਰੋ ਮਾਈਕਰੋਮੀਡੀਆ ਪ੍ਰਮੁੱਖ ਹੈ, ਉਹਦੇ ਆਧਾਰ ਤੇ ਲਏ ਗਏ ਨੇ। ਇਹਦੇ ਵਿੱਚ ਜੇ ਅਸੀਂ ਪਹਿਲੇ ਪੁਰਖ ਦੇ ਪੜਨਾਮ ਬਾਰੇ ਗੱਲ ਕਰਦੇ ਹਾਂ ਤਾਂ ਤੁਸੀਂ ਇਧਰਲੇ ਪਾਸੇ ਦੇਖ ਸਕਦੇ ਹੋ ਕਿ ਇਹਦੀ ਵਰਤੋਂ ਦੇ ਅੰਕੜੇ ਦਿੱਤੇ ਗਏ ਨੇ। ਉਹਨਾਂ ਦੀ ਵਰਤੋਂ ਬਾਣੀ ਮਹੱਲਾ ਨੌਵਾਂ ਦੇ ਵਿੱਚ ਤੇ ਗੁਰਬਾਣੀ ਦੇ ਵਿੱਚ। ਸਿਰਫ ਇੱਕ ਮੇਰੇ ਰੂਪ ਹੈ ਜੋ ਸਿਰਫ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਆਇਆ ਹੈ, ਬਾਕੀ ਸਾਰੇ ਰੂਪ ਬਾਕੀ ਬਾਣੀਕਾਰਾਂ ਦੀ ਬਾਣੀ ਦੇ ਵਿੱਚ ਬਹੁਤ ਵਾਰ ਵਰਤੇ ਗਏ ਨੇ। ਇਸ ਪੜਨਾਮ ਰੂਪ ਦੇ ਵਿੱਚ ਮੈਂ ਦੇ ਬਾਰੇ ਹਰਕੀਰਤ ਸਿੰਘ ਦਾ ਵਿਚਾਰ ਹੈ ਕਿ ਇਹ ਸ਼ੁੱਧ ਵਿਆਕਰਨਿਕ ਕਰਤਾ ਵਜੋਂ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਨਹੀਂ ਵਰਤਿਆ ਗਿਆ। ਪਰ ਜੇਕਰ ਅਸੀਂ ਇਹਦੇ ਥੱਲੇ ਜਿਹੜੇ ਹਵਾਲੇ ਦਿੱਤੇ ਹੋਏ ਨੇ ਉਹ ਦੇਖਦੇ ਹਾਂ ਤਾਂ ਉਹ ਤਿੰਨਾਂ ਹਵਾਲਿਆਂ ਦੇ ਵਿੱਚ ਹੀ ਜਿਹੜਾ ਮੈਂ ਹੈ ਉਹ ਸ਼ੁੱਧ ਵਿਆਕਰਨਿਕ ਕਰਤਾ ਵਜੋਂ ਵਰਤਿਆ ਗਿਆ ਹੈ। ਇਸੇ ਤਰ੍ਹਾਂ ਬਾਣੀ ਮਹੱਲਾ ਪਹਿਲਾ ਦੇ ਵਿੱਚ, ਮਹੱਲਾ ਚੌਥਾ ਤੇ ਮਹੱਲਾ ਪੰਜਵਾਂ ਦੇ ਵਿੱਚ ਵੀ ਇਹ ਵਰਤੋਂ ਮਿਲਦੀ ਹੈ। ਇਹ ਹਵਾਲੇ ਬਰਾਬਰ ਦੇਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਦੀ ਬਾਣੀ ਪੂਰਬਲੇ ਬਾਣੀਕਾਰਾਂ ਦੇ ਨਾਲ ਵਿਆਕਰਨ ਪੱਖੋਂ ਤੇ ਸ਼ਬਦਾਵਲੀ ਪੱਖੋਂ ਮੇਲ ਖਾਂਦੀ ਹੈ, ਕੋਈ ਫਰਕ ਵਾਲੀ ਗੱਲ ਨਹੀਂ ਹੈ, ਜਿਹਦੇ ਆਧਾਰ ਤੇ ਉਹਨਾਂ ਦੀ ਭਾਸ਼ਾ ਨੂੰ ਬ੍ਰਜ ਕਿਹਾ ਜਾਂਦਾ। ਇਸੇ ਤਰ੍ਹਾਂ ਦੂਜੇ ਪੁਰਖ ਦੇ ਪੜਨਾਮ ਨੇ, ਉਹਨਾਂ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਕਿਵੇਂ ਜਿਹੜੇ ਅੰਕੜੇ ਨੇ ਉਹ ਮੇਲ ਖਾਂਦੇ ਨੇ। ਆਖਰੀ ਦੇ ਤਿੰਨ ਕੁ ਸ਼ਬਦ ਨੇ, ਪੜਨਾਮ ਰੂਪ ਨੇ, ਜਿਹੜੇ ਸਿਰਫ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਆਏ ਨੇ। ਪੜਨਾਵਾਂ ਦੇ ਇਸੇ ਤਰ੍ਹਾਂ ਦੇ ਹਵਾਲੇ ਸਾਡੇ ਕੋਲੇ ਕਾਫੀ ਨੇ। ਉਹ ਅੰਤਕ ਦਾ ਹਵਾਲਾ ਤੇਰੋ ਦਾ ਹੈ, ਜਿਹਦੇ ਆਧਾਰ ਤੇ ਕਿਹਾ ਜਾਂਦਾ ਕਿ ਇਹ ਬ੍ਰਜ ਦੀ ਪ੍ਰਮੁੱਖ ਲੱਛਣ ਹੈ ਉਹ ਅੰਤਕ ਰੂਪ। ਪਰ ਇਹ ਤੁਸੀਂ ਇਹਦੇ ਹਵਾਲੇ ਦੇਖੋ ਕਿ ਇਹ ਸਾਰੇ ਹੀ ਬਾਣੀਕਾਰਾਂ ਦੀ ਬਾਣੀ ਦੇ ਵਿੱਚ ਲਗਭਗ ਵਰਤਿਆ ਗਿਆ ਹੈ। ਤਾਂ ਇਹ ਰੂਪ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨਾਲ ਵੱਖਰੇ ਤੌਰ ਤੇ ਸੰਬੰਧਿਤ ਨਹੀਂ ਹੈ, ਬਲਕਿ ਗੁਰਬਾਣੀ ਦੇ ਵਿੱਚ ਸਮੁੱਚੇ ਰੂਪ ਦੇ ਵਿੱਚ ਮਿਲਦਾ। ਹੁਣ ਮੈਂ ਬਹੁਤੀਆਂ ਗੱਲਾਂ ਨੂੰ ਛੱਡਦਾ ਹੋਇਆ ਸੰਬੰਧਕ ਯੋਜਕਾਂ ਦੇ ਹਵਾਲੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੀ ਵਰਤੋਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਅਤੇ ਸਮੁੱਚੀ ਬਾਣੀ ਦੇ ਵਿੱਚ ਸਾਂਝੇ ਰੂਪ ਦੇ ਵਿੱਚ ਇੱਕੋ ਜਿਹੀ ਹੋਈ ਹੈ। ਅੱਗੇ ਮੈਂ ਧੁਨੀ ਪਰਿਵਰਤਨਾਂ ਦੇ ਵਿੱਚ ਗੱਲ ਕਰਦਾ। ਧੁਨੀ ਪਰਿਵਰਤਨਾਂ ਦੇ ਮਾਮਲੇ ਦੇ ਵਿੱਚ ਕਿਹਾ ਜਾਂਦਾ ਹੈ, ਗੁਰੂ ਡਾਕਟਰ ਗੁਰਚਰਨ ਸਿੰਘ ਕਹਿੰਦੇ ਨੇ, ਪ੍ਰੇਮ ਪ੍ਰਕਾਸ਼ ਜੀ ਤੇ ਡਾਕਟਰ ਗੁਰਮੇਲ ਦਾ ਮੰਨਣਾ ਇਹ ਹੈ ਕਿ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਸ਼ਬਦਾਵਲੀ ਬ੍ਰਜ ਵਾਲੀ ਹੈ ਜਾਂ ਬ੍ਰਜ ਪ੍ਰਭਾਵਿਤ ਹੈ। ਇਹਦੇ ਉਹ ਦੋ ਕਾਰਨ ਦੱਸਦੇ ਨੇ, ਇੱਕ ਧੁਨੀਆਂ ਦੇ ਵਿੱਚ ਪਰਿਵਰਤਨ ਤੇ ਦੂਜਾ ਉਹ ਅੰਤਕ ਸ਼ਬਦਾਂ ਦਾ ਹੋਣਾ। ਇਹਦੇ ਵਿੱਚ ਪਹਿਲਾ ਇਹ ਹੈ ਕਿ ਰਾੜਾ ਤੇ ਲੱਲਾ ਜਿਹੜੇ ਨੇ ਉਹ ਬ੍ਰਜ ਦੇ ਵਿੱਚ ਰਾਰੇ ਦੇ ਵਿੱਚ ਬਦਲ ਜਾਂਦੇ ਨੇ, ਤੇ ਉਹ ਇਹਨਾਂ ਸਾਰੇ ਸ਼ਬਦਾਂ ਦੀ ਹਵਾਲੇ ਨਾਲ ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਨੇ, ਇਸ ਕਰਕੇ ਗੁਰੂ ਸਾਹਿਬ ਦੀ ਬਾਣੀ ਬ੍ਰਜ ਭਾਖਾ ਹੈ। ਪਰ ਇਹਨਾਂ ਦੀ ਵਰਤੋਂ ਤੁਸੀਂ ਦੇਖ ਸਕਦੇ ਹੋ ਕਿ ਇਹ ਗੁਰਬਾਣੀ ਦੇ ਵਿੱਚ ਸਮੁੱਚੇ ਰੂਪ ਦੇ ਵਿੱਚ ਹੋਈ ਹੈ। ਬਹੁਤ ਥੋੜ੍ਹੇ ਸ਼ਬਦ ਨੇ ਜਿਹੜੇ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਵਿੱਚ ਆਏ ਨੇ, ਉਹ ਵੀ ਵਿਆਕਰਨਿਕ ਰੂਪ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਵਿੱਚ ਆਏ ਨੇ। ਜੇ ਅਸੀਂ ਧਾਤੂ ਰੂਪਾਂ ਨੂੰ ਦੇਖਾਂਗੇ ਤਾਂ ਉਹ ਹੋਰ ਬਾਣੀਕਾਰਾਂ ਦੀ ਬਾਣੀ ਦੇ ਵਿੱਚ ਵੀ ਆਏ ਨੇ। ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਬੈਰਾਗ, ਵਿਚਾਰੀ, ਵਿਸਰਾਮਾ, ਬਰਨਾਓ, ਇਹ ਕੁਛ ਕੁ ਨੇ ਜਿਹੜੇ ਇੱਕ ਇੱਕ ਵਾਰ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਵਰਤੇ ਗਏ ਨੇ। ਇਹ ਧਾਤੂਆਂ ਦੇ ਰੂਪ ਦੇਖ ਸਕਦੇ ਹਾਂ ਕਿ ਨੰਨੇ ਨਾਲ ਸਿਹਾਰੀ ਵਾਲਾ ਜਿਹੜਾ ਰੂਪ ਹੈ ਉਹ ਸਿਰਫ ਬਾਣੀ ਮਹੱਲਾ ਪੰਜਵਾਂ ਨੌਵਾਂ ਦੇ ਵਿੱਚ ਆਇਆ ਹੈ, ਪਰ ਬਖਾਨ ਬਿਨਾਂ ਸਿਹਾਰੀ ਤੋਂ ਦੋ ਵਾਰ ਬਾਣੀ ਮਹੱਲਾ ਪੰਜਵਾਂ ਦੇ ਵਿੱਚ, ਨੰਨੇ ਨੂੰ ਬਿਹਾਰੀ ਨਾਲ ਦੋ ਵਾਰ ਭਗਤ ਕਬੀਰ ਜੀ ਤੇ ਬਾਣੀ ਮਹੱਲਾ ਪੰਜਵਾਂ ਦੇ ਵਿੱਚ ਨਾਣੇ ਨੂੰ ਨੰਨੇ ਨੂੰ ਬਿਹਾਰੀ ਨਾਲ ਇੱਕ ਵਾਰ ਮਹੱਲਾ ਪੰਜਵਾਂ ਦੇ ਵਿੱਚ ਆਇਆ ਹੈ। ਤਾਂ ਇਹ ਜਿਹੜੇ ਨੇ ਆ ਕਿ ਕੁਛ ਸ਼ਬਦ ਜਾਂ ਸ਼ਬਦ ਰੂਪ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਵਿੱਚ ਆਏ ਨੇ, ਉਹ ਸ਼ਬਦ ਰੂਪਾਂ ਦੇ ਧਾਤੂ ਜਾਂ ਉਹਨਾਂ ਦੇ ਹੋਰ ਰੂਪ ਬਾਕੀ ਬਾਣੀਕਾਰਾਂ ਦੀ ਬਾਣੀ ਵਿੱਚ ਬਹੁਤ ਵਾਰ ਵਰਤੇ ਗਏ ਨੇ। ਤਾਂ ਇਹ ਭਾਸ਼ਾ ਦੀ ਵੱਖਰਤਾ ਦਾ ਆਧਾਰ ਨਹੀਂ ਹੋ ਸਕਦਾ। ਅਗਲਾ ਜਿਹੜਾ ਨੁਕਤਾ ਹੈ ਉਹ ਹੈ ਕਿ ਗੁਰੂ ਸਾਹਿਬ ਦੀ ਬਾਣੀ ਹੈ ਜਿਹੜੀ ਉਹ ਉਹ ਅੰਤਕ ਹੈ। ਉਹ ਅੰਤਕ ਦੇ ਮਾਮਲੇ ਦੇ ਵਿੱਚ ਵਿਦਵਾਨ ਡਾਕਟਰ ਸੁਨੀਤੀ ਕੁਮਾਰ ਚੈਟਰਜੀ ਦਾ ਹਵਾਲਾ ਦਿੰਦੇ ਨੇ। ਡਾਕਟਰ ਸੁਨੀਤੀ ਕੁਮਾਰ ਚੈਟਰਜੀ ਬ੍ਰਜ ਦੀ ਇਸ ਵਿਸ਼ੇਸ਼ਤਾ ਨੂੰ ਦਰਸਾਉਂਦੇ ਨੇ ਕਿ ਬ੍ਰਜ ਦੇ ਵਿੱਚ ordinary masculine nouns and adjectives ਉਹ ਐਂਡਿੰਗ ਨੇ, ਭਾਵ ਸਧਾਰਨ ਰੂਪ ਹੈ ਜਿਹੜਾ ਨਾਵਾਂ ਦਾ ਤੇ ਵਿਸ਼ੇਸ਼ਣਾਂ ਦਾ, ਉਹ ਅੰਤਕ ਹੈ ਬ੍ਰਜ ਦੇ ਵਿੱਚ, ਇਹ ਬ੍ਰਜ ਦੀ ਵਿਸ਼ੇਸ਼ਤਾ ਹੈ। ਇਸੇ ਆਧਾਰ ਤੇ ਹੀ ਗੁਰੂ ਤੇਗ ਬਹਾਦਰ ਜੀ ਦੀ ਭਾਖਾ ਨੂੰ ਵੀ ਬ੍ਰਜ ਕਿਹਾ ਗਿਆ। ਇਹਦੇ ਨਾਲ ਹੀ ਥੱਲੇ ਹਵਾਲੇ ਦਿੱਤੇ ਜਾਂਦੇ ਨੇ ਆਮ ਤੌਰ ਤੇ ਵਿਦਵਾਨਾਂ ਵੱਲੋਂ, ਸਾਧੋ, ਮਾਧੋ, ਬਾਵਰੋ, ਇਹ ਨਾਵਾਂ ਦੇ ਹਵਾਲੇ ਨੇ। ਇਸੇ ਤਰ੍ਹਾਂ ਹੀ ਨਿੱਜਵਾਚਕ ਪੜਨਾਵਾਂ ਦੇ ਨੇ, ਕਿਰਿਆ ਰੂਪਾਂ ਦੇ ਨੇ ਤੇ ਇਹ ਉਹ ਅੰਤਕ ਕਿਰਿਆ ਰੂਪ ਨੇ ਜਿਹੜੇ ਮੰਨੇ ਜਾਂਦੇ ਨੇ ਕਿ ਬ੍ਰਜ ਦੇ ਵਿੱਚੋਂ ਆਏ ਨੇ।
ਇਹਨਾਂ ਦੇ ਵਿੱਚ ਜੇ ਅਸੀਂ ਪਹਿਲਾਂ ਨਾਵਾਂ ਦੀ ਗੱਲ ਕਰੀਏ ਤਾਂ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਲਗਭਗ ਪੰਜ ਸੌ ਤੋਂ ਵੱਧ ਨਾਮ ਸ਼ਬਦ ਵਰਤੇ ਗਏ ਨੇ, ਸ਼ਬਦ ਰੂਪ ਵਰਤੇ ਗਏ ਨੇ, ਤੇ ਉਹਨਾਂ ਦੇ ਵਿੱਚੋਂ ਸਿਰਫ ਪੰਜ ਨਾਮ ਰੂਪ ਹੀ ਉਹ ਅੰਤਕ ਨੇ, ਤੇ ਉਹ ਵੀ ਸਧਾਰਨ ਰੂਪ ਨਹੀਂ ਹਨ, ਉਹ ਸੰਬੋਧਨੀ ਰੂਪ ਨੇ। ਤਾਂ ਇੰਨੀ ਥੋੜ੍ਹੀ ਸੰਖਿਆ ਦੇ ਆਧਾਰ ਤੇ ਗੁਰੂ ਸਾਹਿਬ ਦੀ ਭਾਖਾ ਨੂੰ ਜਾਂ ਉਹਨਾਂ ਦੀ ਬਾਣੀ ਦੀ ਭਾਖਾ ਨੂੰ ਬ੍ਰਜ ਕਹਿਣਾ ਢੁਕਵਾਂ ਨਹੀਂ ਲੱਗਦਾ। ਜੇ ਅਸੀਂ ਇਹਨਾਂ ਦੀ ਵਰਤੋਂ ਵੀ ਦੇਖਦੇ ਹਾਂ ਤਾਂ ਤੁਸੀਂ ਦੇਖੋ ਵੀ ਸਾਧੋ ਦਸ ਵਾਰ ਆਇਆ ਕੁੱਲ ਗੁਰਬਾਣੀ ਦੇ ਵਿੱਚ ਤੇ ਨੌ ਵਾਰ ਮਹੱਲਾ ਨੌਵਾਂ ਦੇ ਵਿੱਚ ਆਇਆ, ਤੇ ਮਾਧੋ ਹੈ ਜਿਹੜਾ ਉਹ ਸਿਰਫ ਇੱਕ ਵਾਰ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਆਇਆ, ਜਦੋਂ ਕਿ ਗੁਰਬਾਣੀ ਦੇ ਵਿੱਚ ਉਹਦੀ ਵਰਤੋਂ ਸਤਾਰਾਂ ਵਾਰ ਹੋਈ ਹੈ। ਇਹਦਾ ਮਤਲਬ ਇਹ ਜਿਹੜੇ ਸ਼ਬਦ ਰੂਪ ਨੇ ਇਹ ਗੁਰੂ ਸਾਹਿਬ ਦੇ ਨਾਲ ਨਾਲ ਪੂਰਬਲੇ ਬਾਣੀਕਾਰਾਂ ਦੁਆਰਾ ਵੀ ਵਰਤੇ ਗਏ ਨੇ। ਇਹਦੇ ਹਵਾਲੇ ਤੁਸੀਂ ਦੇਖ ਸਕਦੇ ਹੋ ਲਿਖਿਆ, ਜਿਵੇਂ ਮਾਧੋ ਆ ਜਿਹੜਾ ਦੋ ਵਾਰ ਭਗਤ ਕਬੀਰ ਜੀ ਦੀ ਬਾਣੀ ਦੇ ਵਿੱਚ, ਇੱਕ ਵਾਰ ਭਗਤ ਰਵਿਦਾਸ ਜੀ ਦੀ ਬਾਣੀ ਦੇ ਵਿੱਚ, ਛੇ ਵਾਰ ਮਹੱਲਾ ਚੌਥਾ ਦੀ ਬਾਣੀ ਦੇ ਵਿੱਚ, ਇਸੇ ਤਰ੍ਹਾਂ ਬਾਕੀ ਹਵਾਲੇ ਵੀ ਅਸੀਂ ਦੇਖ ਸਕਦੇ ਹਾਂ। ਤਾਂ ਇਹ ਜਿਹੜਾ ਉਹ ਅੰਤਕ ਨਾਵਾਂ ਦਾ ਰੂਪ ਹੈ, ਸੰਬੋਧਨੀ ਰੂਪ, ਇਹ ਗੁਰਬਾਣੀ ਦੇ ਵਿੱਚ ਆਮ ਵਰਤਿਆ ਗਿਆ ਹੈ ਤੇ ਇਹ ਬ੍ਰਜ ਦਾ ਕੋਈ ਵਿਸ਼ੇਸ਼ ਲੱਛਣ ਨਹੀਂ ਹੈ। ਇਸੇ ਤਰੀਕੇ ਅਸੀਂ ਇਓ ਅੰਤਕ ਕਿਰਿਆਵਾਂ ਦੇ ਹਵਾਲੇ ਤੇ ਉਹਨਾਂ ਦੇ ਅੰਕੜੇ ਦਿੱਤੇ ਨੇ। ਇਹਨਾਂ ਨਾਲ ਵੀ ਇਹ ਸਾਬਤ ਹੁੰਦਾ ਕਿ ਕਿਤੇ ਵੀ ਕੋਈ ਅਜਿਹਾ ਕਿਰਿਆ ਰੂਪ ਨਹੀਂ ਹੈ ਜੋ ਸਿਰਫ ਤੇ ਸਿਰਫ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਵਰਤਿਆ ਗਿਆ ਹੋਵੇ। ਜੇ ਇੱਕਾ ਦੁੱਕਾ ਕੋਈ ਹੈ ਵੀ ਤਾਂ ਜਿਹੜਾ ਵਿਆਕਰਨ ਹੈ ਉਹ ਕਿਸੇ ਇੱਕ ਸ਼ਬਦ ਤੇ ਆਧਾਰਿਤ ਨਹੀਂ ਹੋ ਸਕਦੀ। ਵਿਆਕਰਨਿਕ ਰੂਪ ਹੈ ਜਿਹੜਾ ਉਹ ਜੇਕਰ ਸਮੁੱਚੀ ਗੁਰਬਾਣੀ ਦੇ ਵਿੱਚ ਵਰਤਿਆ ਜਾ ਰਿਹਾ ਹੈ ਤਾਂ ਇਹਦਾ ਮਤਲਬ ਗੁਰੂ ਸਾਹਿਬ ਦੀ ਬਾਣੀ ਤੇ ਪੂਰਬਲੇ ਬਾਣੀਕਾਰਾਂ ਦੀ ਬਾਣੀ ਵਿਆਕਰਨ ਪੱਖੋਂ ਲਗਭਗ ਇੱਕੋ ਜਿਹੀ ਹੈ। ਅੰਤ ਵਿੱਚ ਸਾਰ ਰੂਪ ਦੇ ਵਿੱਚ ਅਸੀਂ ਕੁਝ ਗੱਲਾਂ ਜੋ ਕਹਿਣੀਆਂ ਨੇ, ਪਹਿਲੀ ਇਹ ਕਿ ਵਿਆਕਰਨਿਕ ਰੂਪਾਂ, ਧੁਨੀ ਪਰਿਵਰਤਨਾਂ ਅਤੇ ਉਹ ਅੰਤਕ ਬਾਰੇ ਪੜਚੋਲ ਤੋਂ ਬਾਅਦ ਸਾਡੀ ਸਮਝ ਜੋ ਬਣੀ ਹੈ ਇਸ ਪਰਚੇ ਦੇ ਵਿੱਚੋਂ ਇਹ ਕਿ ਗੁਰੂ ਸਾਹਿਬ ਦੀ ਬਾਣੀ ਦਾ ਪੂਰਬਲੇ ਬਾਣੀਕਾਰਾਂ ਦੀ ਬਾਣੀ ਨਾਲ ਕੋਈ ਫਰਕ ਨਹੀਂ ਹੈ। ਗੁਰੂ ਸਾਹਿਬ ਦੀ ਬਾਣੀ ਪੰਜਾਬੀ ਦੇ ਵਿੱਚ ਹੈ, ਨਾ ਬ੍ਰਜ ਦੇ ਵਿੱਚ ਹੈ ਤੇ ਨਾ ਹੀ ਇਸ ਉੱਤੇ ਬ੍ਰਜ ਦਾ ਕੋਈ ਬਹੁਤਾ ਪ੍ਰਭਾਵ ਹੈ। ਇਸ ਦੇ ਵਿੱਚ ਜੋ ਮਾਮੂਲੀ ਭੇਦ ਧੁਨੀਆਂ ਦੇ, ਸ਼ਬਦਾਂ ਦੇ, ਸ਼ਬਦਾਵਲੀ ਦੇ ਮਿਲਦੇ ਨੇ ਪੂਰਬਲੇ ਬਾਣੀਕਾਰਾਂ ਨਾਲੋਂ, ਜਾਂ ਬ੍ਰਜ ਦੇ ਨਾਲ ਕੁਝ ਗੱਲਾਂ ਸਾਂਝੀਆਂ ਨੇ, ਉਹ ਜਾਂ ਤਾਂ ਸਮੇਂ ਦੇ ਭੇਦ ਕਰਕੇ, ਸਮੇਂ ਦੇ ਵਕਫੇ ਕਰਕੇ ਆਈਆਂ ਨੇ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ, ਜਾਂ ਉਹਨਾਂ ਦਾ ਸੰਬੰਧ ਬੋਲੀਆਂ ਉਪਬੋਲੀਆਂ ਨਾਲ ਹੋ ਸਕਦਾ। ਇਸ ਪ੍ਰਸੰਗ ਦੇ ਵਿੱਚ ਸੇਵਕ ਸਿੰਘ ਦਾ ਇੱਕ ਹਵਾਲਾ ਦੇਖਿਆ ਜਾ ਸਕਦਾ ਹੈ।
ਉਹ ਲਿਖਦੇ ਨੇ ਕਿ ਸਿਰਫ ਸ਼ਬਦਾਂ ਦੇ ਆਧਾਰ ਤੇ ਅਸੀਂ ਕਿਸੇ ਬੋਲੀ ਨੂੰ ਵੱਖਰਾ ਨਹੀਂ ਕਹਿ ਸਕਦੇ। ਇਹ ਸ਼ਬਦਾਂ ਦਾ ਫਰਕ ਦੋ ਬੋਲੀਆਂ ਉਪਬੋਲੀਆਂ ਦੇ ਵਿੱਚ, ਇੱਕ ਬੋਲੀ ਦੀਆਂ ਦੋ ਉਪਬੋਲੀਆਂ ਦੇ ਵਿੱਚ ਆਮ ਮਿਲ ਜਾਂਦਾ। ਇਸੇ ਆਧਾਰ ਤੇ ਹੀ ਗਰੀਅਰਸਨ ਨੇ ਪੰਜਾਬੀ ਨੂੰ ਦੋ ਭਾਗਾਂ ਦੇ ਵਿੱਚ ਵੰਡ ਕੇ ਅੱਡ ਅੱਡ ਬੋਲੀਆਂ ਲਹਿੰਦੀ ਪੰਜਾਬੀ ਤੇ ਪੂਰਬੀ ਪੰਜਾਬੀ ਦੀ ਵੰਡ ਕੀਤੀ ਸੀ। ਜਿਵੇਂ ਕਿ ਅਸੀਂ ਸ਼ੁਰੂ ਦੇ ਵਿੱਚ ਵੀ ਗੱਲ ਕੀਤੀ ਕਿ ਜਿਹੜਾ ਕਿਸੇ ਲਿਖਤ ਦੀ ਭਾਖਾ ਦਾ ਵਿਸ਼ਲੇਸ਼ਣ ਹੈ ਜਾਂ ਉਹਦਾ ਤੈਅ ਕਰਨਾ ਹੈ, ਉਹ ਭਾਖਾ ਵਿਗਿਆਨਕ ਹੋਣ ਦੇ ਨਾਲ ਨਾਲ ਰਾਜਨੀਤਿਕ ਮਸਲਾ ਵੀ ਹੁੰਦਾ। ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਕਿਵੇਂ ਵੱਧ ਪੁਰਾਤਨ ਸਾਹਿਤਕ ਬੋਲੀਆਂ ਬ੍ਰਜ, ਅਵਧੀ ਅੱਜ ਹਿੰਦੀ ਦੀਆਂ ਉਪਬੋਲੀਆਂ ਬਣ ਗਈਆਂ ਨੇ ਤੇ ਲਹਿੰਦੀ ਤੇ ਚੜ੍ਹਦੀ ਪੰਜਾਬੀ ਵੱਖਰੀਆਂ ਬੋਲੀਆਂ ਐਲਾਨੀਆਂ ਗਈਆਂ। ਪੰਜਾਬੀ ਦੀ ਇੱਕ ਉਪਬੋਲੀ ਡੋਗਰੀ ਵੱਖਰੀ ਭਾਸ਼ਾ ਹੈ, ਸੰਵਿਧਾਨਕ ਭਾਸ਼ਾ ਹੈ, ਬਾਈਆਂ ਦੇ ਵਿੱਚੋਂ ਇੱਕ ਹੈ। ਤਾਂ ਇਸ ਲਈ ਇਹ ਮਸਲਾ ਸਿਰਫ ਭਾਖਾ ਵਿਗਿਆਨਕ ਨਾ ਹੋ ਕੇ ਹੋਰ ਖੇਤਰਾਂ ਤੱਕ ਫੈਲ ਜਾਂਦਾ। ਗੁਰੂ ਸਾਹਿਬ ਦੀ ਭਾਸ਼ਾ ਦੇ ਵਿੱਚ ਜੇਕਰ ਕੋਈ ਬ੍ਰਜ ਨਾਲ ਸਾਂਝ ਵੀ ਹੈ, ਤਾਂ ਮੇਰੀ ਜਿਹੜੀ ਮੋਟੀ ਜਿਹੀ ਸਮਝ ਹੈ, ਉਸ ਹਿਸਾਬ ਨਾਲ ਮੈਨੂੰ ਇਹ ਲੱਗਦਾ ਹੈ ਕਿ ਇਹ ਬ੍ਰਜ ਦੇ ਵਿੱਚੋਂ ਗੁਰਬਾਣੀ ਦੇ ਵਿੱਚ ਆਉਣ ਦੀ ਬਜਾਏ ਅਸਲ ਦੇ ਵਿੱਚ ਗੁਰਬਾਣੀ ਦੇ ਪ੍ਰਭਾਵ ਹੇਠ ਬ੍ਰਜ ਦੇ ਵਿੱਚ ਗਈਆਂ ਹੋ ਸਕਦੀਆਂ ਨੇ। ਇਹ ਕਾਰਜ, ਜਿਵੇਂ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਕਿਹਾ ਕਿ ਇਹ ਸਿਰਫ ਇਸ ਬਹੁਤ ਹੀ ਜਟਲ ਤੇ ਔਖੇ ਕਾਰਜ ਨੂੰ ਇੱਕ ਪੁਲਾਂਘ ਅੱਗੇ ਪੱਟਣ ਤੱਕ ਸੀਮਤ ਹੈ, ਤੇ ਅਸੀਂ ਇਹ ਆਸ ਕਰਦੇ ਹਾਂ ਕਿ ਅੱਗੇ ਇਸ ਸੰਬੰਧੀ ਖੋਜ ਹੋਵੇਗੀ, ਕੋਈ ਚੌਖਟਾ ਤਿਆਰ ਕੀਤਾ ਜਾਵੇਗਾ। ਉਹ ਭਾਸ਼ਾ ਵਿਗਿਆਨਕ ਆਧਾਰ ਤੇ, ਭਾਸ਼ਾ ਵਿਗਿਆਨਕ ਲੀਹਾਂ ਤੇ ਹੋ ਸਕਦਾ ਹੈ, ਧਾਰਮਿਕ ਲੀਹਾਂ ਤੇ ਹੋ ਸਕਦਾ ਹੈ, ਰਾਜਨੀਤਿਕ ਲੀਹਾਂ ਤੇ ਹੋ ਸਕਦਾ ਹੈ, ਜਿਹਦੇ ਕੋਈ ਨਿਯਮ ਹੋਣਗੇ, ਜਿਨ੍ਹਾਂ ਨਿਯਮਾਂ ਦੇ ਆਧਾਰ ਤੇ ਗੁਰੂ ਸਾਹਿਬ ਦੀ ਭਾਖਾ ਨੂੰ ਵੇਖਿਆ ਜਾਵੇਗਾ ਤੇ ਇਸ ਵਿਸ਼ੇ ਦੇ ਸੰਬੰਧ ਦੇ ਵਿੱਚ ਕੋਈ ਸਟੀਕ ਅੰਦਾਜ਼ਾ ਲਾਇਆ ਜਾ ਸਕੇਗਾ। ਆਪਣੀਆਂ ਇੰਨੀਆਂ ਗੱਲਾਂ ਨਾਲ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।